ਲੈ ਬਾਈ, ਨਾ ਰੋਟੀ ਨਾ ਪਾਣੀ, ਐਡੀ ਲੰਮੀ ਵਾਟ ਕਿੱਦਾਂ ਮੁਕਾਉਣੀ?
ਓਏ ਜਦੋਂ ਆਪਾਂ ਯੂ ਐਸ ਟਰੱਕ ਸਟਾਪ ਤੇ ਟੈਂਕੀ ਆ ਨਾ ਫੁੱਲ ਕਰਾਉਣੀ, ਤਾਂ ਫੇਰ ਖਾਤਰਦਾਰੀ 'ਚ ਕੋਈ ਕਮੀ ਨਹੀਂ ਆਉਣੀ।
ਯੂ ਐਸ ਟਰੱਕ ਸਟਾਪ ਤੇ ਤੁਸੀਂ ਵੀ ਆਓ, ਫਿਲ ਅਪ ਕਰਾਓ, ਫ੍ਰੀ ਪਾਰਕਿੰਗ, ਫ੍ਰੀ ਸ਼ਾਵਰ ਤੇ ਲਜ਼ਤਦਾਰ ਫੂਡ ਯਾਨੀ ਭੋਜਨ ਦਾ ਆਨੰਦ ਉਠਾਓ।
ਤੇ ਫ੍ਰੀ ਵਾਈਫਾਈ ਵੀ ਪਾਓ। U S Truck Stop, Highway ninety five, exit forty one, Virginia. Call ਕਰੋ ਅੱਠ ਜ਼ੀਰੋ ਚਾਰ ਸੱਤ ਦੋ ਤਿੰਨ ਜ਼ੀਰੋ ਦੋ ਜ਼ੀਰੋ ਇੱਕ, eight zero four seven three two zero two zero one. U S Truck Stop.
Shamadan.
Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਮੈਂ ਗੁਜ਼ਾਰਿਸ਼ ਕਰਦਾ ਕਿ ਜਿਹੜੇ ਵੀਰ ਇਸ ਵਕਤ ਸਾਡੇ ਨਾਲ ਜੁੜੇ ਨੇ ਉਹ YouTube channel Radio Punjab Today ਦਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਇਸ ਤੋਂ ਇਲਾਵਾ ਐਪ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਵਿਹਲਾ ਸਮਾਂ ਮਿਲੇ ਤੁਸੀਂ ਐਪ ਨੂੰ ਵੀ ਜਿਹੜਾ ਪਲੀਜ਼ ਯੂਜ਼ ਕਰਿਆ ਕਰੋ ਜੀ। ਪ੍ਰੋਗਰਾਮ ਦਾ ਆਗਾਜ਼ ਕਰਦੇ ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, sukhdev singh bhaur ਨੇ ਜੋ ਬਰਗਾੜੀ ਭਾਸ਼ਣ ਦਿੱਤਾ ਸੀਗਾ, ਉਸ ਸੰਬੰਧ ਦੇ ਵਿੱਚ ਜੋ ਟਿੱਪਣੀ ਹੋਈ, ਕੁਝ ਵੀ ਹੋਇਆ, ਉਹਦਾ ਹੁਣ ਭਾਈ ਉਹਦੇ ਬਦਲੇ ਰਵਿਦਾਸ ਭਾਈਚਾਰੇ ਤੋਂ ਉਹਨਾਂ ਨੇ ਖਿਮਾ ਯਾਚਕਾ ਮੰਗ ਲਈ ਹੈ ਜੀ।
ਦੇਖੋ, ਗੱਲ ਇਹ ਕਈ ਵਾਰੀ ਜੇ ਆਪਾਂ ਦੇਖੀਏ ਕੁੱਲ ਮਿਲਾ ਕੇ sukhdev singh bhaur ਦੀ ਸ਼ਖਸੀਅਤ, ਉਹਨਾਂ ਦਾ ਪਿਛੋਕੜ, ਉਹਨਾਂ ਦਾ ਮਾਨਸਿਕ ਪੱਧਰ, ਉਹ ਬੰਦਾ ਕਦੇ ਵੀ ਕਮਿਊਨਲ ਨਹੀਂ ਸੀ ਰਿਹਾ।
ਹੂੰ ਹੂੰ ਜੀ, ਹੂੰ ਹੂੰ
ਅਤੀਤ ਦੇ ਵਿੱਚ ਉਹਨੇ ਕਦੇ ਵੀ ਕਿਸੇ ਹੋਰ ਧਰਮ ਦੇ ਖਿਲਾਫ ਕੋਈ ਨਾ ਪੱਖੀ ਟਿੱਪਣੀ ਨਹੀਂ ਕੀਤੀ ਤੇ ਨਾ ਹੀ ਕਿਸੇ ਆਗੂ ਦੇ ਖਿਲਾਫ ਉਸ ਬੰਦੇ ਨੇ ਕਦੇ ਕੋਈ ਬੁਰਾ ਭਲਾ ਕਿਹਾ ਸੀ।
ਜੀ, ਕਿਹਾ ਸੀ।
ਹੁਣ ਕਿਉਂਕਿ ਬਰਗਾੜੀ ਦਾ ਮੋਰਚਾ ਲੱਗਿਆ ਵਾ,
ਹੂੰ ਹੂੰ
sukhdev singh bhaur ਉੱਥੇ ਬਰਗਾੜੀ ਦੇ ਮੋਰਚੇ ਦੇ ਵਿੱਚ ਆਪਣੀ ਇੱਕ ਮੁੱਠਤਾ ਪ੍ਰਗਟ ਕਰਨ ਵਾਸਤੇ ਆਉਂਦੇ ਹੈ, ਨਾਲ ਉਹਨਾਂ ਦੇ ਹੋਰ ਸਾਥੀ ਵੀ ਹੈ।
ਜੀ,
sukhdev singh bhaur ਉਸ ਸਾਰੇ ਘਟਨਾਕ੍ਰਮ ਦੇ ਚਸ਼ਮਦੀਦ ਗਵਾਹ ਹੈ
ਜੀ,
ਜਿਸ ਦੇ ਰਾਹੀਂ ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਮਾਫੀ ਦਿੱਤੀ ਗਈ ਸੀ। ਮਾਫੀ ਦਿਵਾਉਣ ਵਾਲੇ ਕੌਣ ਸੀ? ਮਾਫੀ ਦੇਣ ਵਾਲੇ ਕੌਣ ਸੀ?
ਹੂੰ ਹੂੰ
ਸਾਜ਼ਿਸ਼ ਕਿਵੇਂ ਹੋਈ?
ਜੀ,
ਸਾਜ਼ਿਸ਼ ਦਾ ਵਿਰੋਧ ਕਿਵੇਂ ਕੀਤਾ sukhdev singh bhaur ਨੇ? ਔਰ ਫਿਰ sukhdev singh bhaur ਦੇ ਗੁੱਸੇ ਨੂੰ ਠੰਡਾ ਕਰਨ ਵਾਸਤੇ ਸੁਖਬੀਰ ਸਿੰਘ ਬਾਦਲ ਨੇ ਪੁਰਾਣੇ ਟੌਹੜਾ ਭਗਤਾਂ ਨੂੰ ਕਿਵੇਂ ਇਸਤੇਮਾਲ ਕੀਤਾ ਕਿ ਉਹ ਬੰਦੇ ਨਾਲ ਗੱਲ ਕਰਵਾਓ।
ਜੀ
ਉਹਦੇ ਨਾਲ ਗੱਲ ਹੁੰਦੀ ਹੈ ਤੇ ਜਦੋਂ ਉਹਦੇ ਨਾਲ ਗੱਲ ਹੁੰਦੀ ਹੈ, ਉਸ ਗੱਲ ਦੇ ਦੌਰਾਨ ਉਹ ਕਹਿੰਦਾ ਵੀ ਉਹ ਬੰਦੇ ਵੀ ਹਾਜ਼ਰ ਹੈ।
ਜੀ,
ਕਹਿੰਦਾ ਅਸੀਂ ਟੋਟਲ ਚਾਰ ਬੰਦੇ ਹਾਂ, ਦੋ ਤਾਂ ਅਸੀਂ ਆਹਮਣੇ ਸਾਹਮਣੇ ਹੋ ਗਏ ਸੁਖਬੀਰ ਸਿੰਘ ਬਾਦਲ ਤੇ ਮੈਂ, ਤੇ ਦੋ ਬੰਦੇ ਪੁਰਾਣੇ ਟੌਹੜਾ ਭਗਤ ਹੈ, ਮੇਰੇ ਕਹਿੰਦਾ ਮਿੱਤਰ ਵੀ ਹੈ।
ਹੂੰ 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 ਹੂੰ
ਕੌਣ ਹੈ ਜੀ ਉਹ?
ਜੀ,
ਇੱਕ ਪ੍ਰੇਮ ਸਿੰਘ ਚੰਦੂ ਮਾਜਰਾ ਤੇ ਦੂਜੇ ਕਰਨੈਲ ਸਿੰਘ ਪੰਜੌਲੀ ਔਰ ਬੜੇ ਫਖਰ ਨਾਲ ਕਹਿੰਦਾ ਕਿ ਚਾਰੇ ਬੰਦੇ ਅਸੀਂ ਜਿਉਂਦੇ ਬੈਠੇ ਹਾਂ।
ਹੂੰ ਹੂੰ ਜੀ। ਹੂੰ ਹੂੰ।
ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਕਹਿੰਦੇ ਚਾਰਾਂ ਨੂੰ ਇਕੱਠੇ ਕਰ ਲਓ, ਮੈਂ ਸਵਾਲ ਕਰੂੰਗਾ ਤੇ ਉਹ ਮੈਨੂੰ ਜਵਾਬ ਦੇ ਦੇਣ, ਜਾਂ ਜਿਹੜੀ ਮੈਂ ਗੱਲ ਕਹੂੰਗਾ ਉਹਨੂੰ ਉਹ ਕੰਟਰਾਡਿਕਟ ਕਰ ਦੇਣ, ਮੈਂ ਸਾਰੀ ਗੱਲ ਮੰਨ ਜੂੰਗਾ।
ਜਵਾਬ ਦੇ ਦੇਣ, ਹੂੰ ਹੂੰ।
ਇਹ ਗੱਲਾਂ ਕਰਦਿਆਂ ਕਰਦਿਆਂ ਉਹਨੇ ਨਾਲ ਇਹ ਕਹਿਤਾ ਕਿ ਸਾਡੇ ਲਈ ਜਾਂ ਗੁਰੂ ਗ੍ਰੰਥ ਸਾਹਿਬ ਲਈ ਤਾਂ ਵਕਤ ਹੈ ਨਹੀਂਗਾ, ਪਰ ਵਿੱਚ ਸੰਤ ਰਾਮਾਨੰਦ ਜਿਹੜੇ ਬਿਆਨਾਂ 'ਚ ਮਾਰੇ ਗਏ ਸੀ ਉਹਨਾਂ ਦੇ ਸੰਬੰਧ ਵਿੱਚ ਉਹਨਾਂ ਨੇ ਕੁਝ ਕਹਿਤਾ।
ਹੂੰ ਹੂੰ।
ਉਹ ਇੱਕ ਜਿਵੇਂ ਆਖਦੇ ਹੁੰਦੇ ਨਾ ਜ਼ੁਬਾਨ ਪਲਟ ਗਈ ਜਾਂ ਬੇਗ ਦੇ ਵਿੱਚ ਆ ਕੇ ਉਹਨੇ ਕੁਝ ਗੱਲ ਕਹਿਤੀ, ਲੇਕਿਨ ਉਹਦੇ ਅਰਥ ਬੜੇ ਗਲਤ ਨਿਕਲੇ।
ਹੂੰ ਹੂੰ ਹੂੰ। ਜੀ।
ਉਹਨਾਂ ਅਰਥਾਂ ਨੇ ਵਾਲਮੀਕ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਇੰਜਰਡ ਕੀਤਾ।
ਜੀ।
ਵਾਲਮੀਕ ਭਾਈਚਾਰੇ ਨੇ ਇਕੱਠਿਆਂ ਹੋ ਕੇ ਬੰਗਾ 'ਚ ਭੌਰ ਸਾਹਿਬ ਦੀ ਕੋਠੀ ਦਾ ਘਿਰਾਓ ਵੀ ਕੀਤਾ।
ਕੋਠੀ ਦਾ ਘਿਰਾਓ
ਉਹ ਤੋਂ ਬਾਅਦ ਉਹਨਾਂ ਦੇ ਖਿਲਾਫ ਕੇਸ ਰਜਿਸਟਰ ਕਰਨ ਦੀ ਮੰਗ ਕੀਤੀ, ਕੇਸ ਰਜਿਸਟਰ ਹੋ ਵੀ ਗਏ, ਉਹਨਾਂ ਦੀ ਗ੍ਰਿਫਤਾਰੀ ਵੀ ਹੋ ਗਈ। ਪਰ ਇਹ ਸਾਰਾ ਕੁਝ ਹੋਣ ਤੋਂ ਪਹਿਲਾਂ ਭੌਰ ਸਾਹਿਬ ਨੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਲਿਖਤਾ ਸੀ ਕਿ ਮੈਂ ਗਲਤੀ ਕਰ ਬੈਠਾ ਤੇ ਮੈਨੂੰ ਇਹ ਤੇ ਬਹੁਤ ਡਾਢਾ ਦੁੱਖ ਹੈ, ਮੈਂ ਮਾਫੀ ਚਾਹੁੰਦਾ।
ਹੂੰ ਜੀ।
ਜਨਤਕ ਤੌਰ ਤੇ ਉਹਨਾਂ ਨੇ ਮਾਫੀ ਉਦੋਂ ਹੀ ਮੰਗ ਲਈ ਸੀ, ਪਰ ਕਿਉਂਕਿ ਕਈ ਵਾਰੀ ਤੁਹਾਨੂੰ ਪਤਾ ਪੋਲਿਟਿਕਸ ਦੇ ਵਿੱਚ ਬੜਾ ਕੁਝ ਚੱਲਦਾ ਹੈ ਕਿ ਬੰਦੇ ਨੂੰ ਠਿੱਬੀ ਲਾਉਣੀ ਹੈ।
ਹੂੰ ਹੂੰ। ਜੀ। ਹੂੰ ਹੂੰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਆਉਣ ਵਾਲੇ ਸਮੇਂ 'ਚ ਆਉਣਗੀਆਂ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਚੋਣ ਮੁਹਿੰਮ ਹੈ ਉਹ ਕਿਵੇਂ ਚੱਲਣੀ ਹੈ, ਉਹਦੇ ਵਿੱਚ ਕੀ ਕੀ ਜੁਗਲਬੰਦੀ ਹੋਣੀ ਹੈ, ਕੀ ਕੀ ਸਫਬੰਦੀ ਹੋਣੀ ਹੈ।
ਜੀ, ਉਹ ਤਾਂ ਹਜੇ ਹੂੰ
ਮੇਰੇ ਸਮਝ ਮੁਤਾਬਕ ਆਪਾਂ ਸ਼ਾਇਦ ਪਹਿਲਾਂ ਵੀ ਇੱਕ ਦੋ ਵਾਰੀ ਗੱਲ ਕੀਤੀ ਹੈ, ਮੈਨੂੰ ਜੋ ਇਮਕਾਨਾਤ ਦਿਖਦੇ ਹੈ, ਮੈਨੂੰ ਜੋ ਭਵਿੱਖੀ ਨਕਸ਼ਾ ਦਿਖਦਾ, ਮੈਨੂੰ ਲੱਗਦੀ ਵੀ ਉਹਦੇ ਵਿੱਚ sukhdev singh bhaur ਦੀ ਭੂਮਿਕਾ ਬਹੁਤ ਹੀ ਮਹੱਤਵਪੂਰਨ ਹੋਊਗੀ।
ਜੀ, ਜੀ
ਸੋ ਫਿਰ ਜਿਹੜੀਆਂ ਤਾਕਤਾਂ ਹੈ ਉਹਨਾਂ ਤਾਕਤਾਂ ਨੇ ਵੀ ਚਲੋ ਪਾਓ, ਕੀ ਕਹਿੰਦੇ ਹੁੰਦੇ ਤਾਣੀ ਚ ਵਾੜ ਦਿਓ ਕਦਾ, ਉਹਨਾਂ ਨੇ ਜੀ ਆ ਕੇ ਸਾਰਾ ਕਲੇਸ਼ ਪਾਤਾ।
ਹੂੰ ਹੂੰ ਹੂੰ।
ਮੈਂ ਫੇਰ ਵੀ sukhdev singh bhaur ਨੂੰ ਵਧਾਈ ਦਿੰਦਾ, ਉਹਦੀ ਤਾਰੀਫ ਕਰਦਾ ਕਿ ਉਹ ਜ਼ਮਾਨਤ ਹੋ ਗਈ, ਮੁਕੱਦਮਾ ਚੱਲਣਾ, ਪਤਾ ਨਹੀਂ ਮੁਕੱਦਮੇ 'ਚ ਕੀ ਬਣਨਾ ਕੀ ਨਹੀਂ ਬਣਨਾ, ਰਾਜੀਨਾਮਾ ਹੋਵੇ ਨਾ ਹੋਵੇ, ਲੇਕਿਨ ਜਿਸ ਢੰਗ ਦੇ ਨਾਲ ਉਹਨੇ ਸਿੱਖ ਪੰਥ ਦੇ ਮੌਜੂਦ ਬੰਦਿਆਂ ਨੂੰ ਨਾਲ ਲੈ ਕੇ, ਜਿਹੜੀਆਂ ਪ੍ਰਵਾਨਿਤ ਸ਼ਖਸੀਅਤ ਹੈ ਉਹਨਾਂ ਨੂੰ ਨਾਲ ਲੈ ਕੇ, ਜਿਵੇਂ ਤੁਸੀਂ ਦੇਖੋ ਭਾਈ ਕੇਵਲ ਸਿੰਘ ਹੈ, ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਹੈ, ਇੱਕ ਪ੍ਰੋਫੈਸਰ ਕੁਲਵੰਤ ਕੌਰ ਹੈ, ਸਿੱਖ ਹਿਸਟੋਰੀਅਨ ਹੈ, ਕੁਝ ਹੋਰਾਂ ਬੰਦਿਆਂ ਨੂੰ ਨਾਲ ਲੈ ਕੇ ਉਹ ਸਿੱਧੇ ਜੀ ਚਲੇ ਗਏ ਡੇਰਾ ਬੱਲਾ ਨਹੀਂ ਜੀ, ਡੇਰਾ ਬੱਲਾ ਦੇ ਕੋਲ ਇੱਕ ਹੋਰ ਡੇਰਾ ਹੈ, ਉਹਨੂੰ ਕਠਾਰ ਕਹਿੰਦੇ ਆ ਸ਼ਾਇਦ, ਉਹ ਹੈਗਾ ਜੀ ਸੰਤ ਸਰਬਣ ਦਾਸ ਹਸਪਤਾਲ, ਇਹ ਕਠਾਰ ਵਿੱਚ, ਉੱਥੇ ਉਹ ਗਏ।
ਜੀ, ਹੂੰ ਹੂੰ। ਜੀ ਜੀ। ਪ੍ਰਵਾਨਿਤ ਸ਼ਖਸੀਅਤ, ਹੂੰ ਹੂੰ। ਜੀ, ਡੇਰਾ ਬੱਲਾ। ਹੂੰ। ਜੀ। ਜੀ। ਅੱਛਾ ਜੀ।
ਉੱਥੇ ਸੰਤ ਨਿਰੰਜਨ ਦਾਸ, ਸੰਤ ਸੁਰਿੰਦਰ ਦਾਸ ਤੋਂ ਬਿਨਾਂ ਰਵਿਦਾਸ ਭਾਈਚਾਰੇ ਦੇ ਕਈ ਹੋਰ ਆਗੂ ਵੀ ਸੀਗੇ।
ਜੀ।
ਉਹਨਾਂ ਦੇ ਸਾਹਮਣੇ ਉਹਨੇ ਆਪਦੀ ਪੋਜੀਸ਼ਨ ਸਪਸ਼ਟ ਕੀਤੀ ਹੈ ਕਿ ਜੀ ਮੈਥੋਂ ਗਲਤ ਕਿਹਾ ਗਿਆ, ਮੇਰਾ ਜਿਹੜਾ ਹੈਗਾ ਸੰਤਾਂ ਪ੍ਰਤੀ ਕੋਈ ਅਨਾਦਰ ਭਰਿਆ ਉਹ ਨਹੀਂ ਸੀਗਾ ਮੇਰੇ ਮਨ ਦੇ ਵਿੱਚ ਕੱਖ ਨਹੀਂ, ਕੋਈ ਉਹਨਾਂ ਪ੍ਰਤੀ ਵਿਰੋਧ ਨਹੀਂ, ਮੈਂ ਉਹਨਾਂ ਦਾ ਸਤਿਕਾਰ ਕਰਦਾ।
ਹੂੰ ਹੂੰ
ਮੈਥੋਂ ਕਿਹਾ ਗਿਆ, ਮੈਂ ਪਹਿਲਾਂ ਵੀ ਖਿਮਾ ਜਾਚਨਾ ਕਰ ਲਈ ਸੀ, ਅੱਜ ਫਿਰ ਮੈਂ ਖਿਮਾ ਜਾਚਨਾ ਕਰਨ ਵਾਸਤੇ ਆਇਆ।
ਜੀ,
ਉਹਨਾਂ ਨੇ ਵੱਡਾਪਨ ਦਿਖਾਇਆ, ਕਿਉਂਕਿ ਆਪਣੇ ਸਿਆਣੇ ਬੰਦੇ ਕਹਿੰਦੇ ਹੁੰਦੇ ਆ ਕਿ ਜਦੋਂ ਆਪਾਂ ਕਿਸੇ ਦੇ ਘਰੇ ਜਾਈਏ ਨਾ, ਜਦੋਂ ਆਪਾਂ ਆਪਣੀ ਗੱਲ ਕਰਨੀ ਹੋਵੇ ਉਦੋਂ ਜਾਣਾ ਚਾਹੀਦਾ।
ਹੂੰ ਹੂੰ ਜੀ ਜੀ
ਆਹ ਹੁਣ ਮੈਨੂੰ ਇੱਥੇ ਪੁਰਾਣੀ ਆਪਦੀ ਹਿਸਟਰੀ ਸੁਣਾਉਣੀ ਪੈਣੀ ਹੈ।
ਜੀ।
ਗੱਲ ਦਾਨੇਵਾਲੀਆ ਸਾਹਿਬ ਇਹ ਹੈਗੀ ਉੱਨੀ ਸੌ ਬਾਨਵੇਂ ਇਕਾਨਵੇਂ ਬਾਨਵੇਂ, ਮੇਰੀ ਧਰਮ ਪਤਨੀ ਦੀ ਚਮੜੀ ਫਟ ਗਈ ਤੇ ਚਮੜੀ ਫਟ ਕੇ ਇੰਨੀ ਭੈੜੀ ਹੋ ਗਈ, ਇੰਨੀ ਜ਼ਿਆਦਾ ਹੋ ਗਈ।
ਹੂੰ ਹੂੰ ਜੀ।
ਉਦੋਂ ਮੇਰੀ ਬੇਟੀ ਪੈਦਾ ਹੋਈ ਸੀ, ਨੜਿਨਵੇਂ ਦੀ ਗੱਲ ਹੈ।
ਹੂੰ ਹੂੰ
ਮੇਰੀ ਬੇਟੀ ਪੈਦਾ ਹੋਈ ਸੀ ਤੇ ਉਹ ਬੇਟੀ ਦੇ ਪੈਦਾ ਹੋਣ ਤੋਂ ਬਾਅਦ ਕੋਈ ਇਨਫੈਕਸ਼ਨ ਵਗੈਰਾ ਹੋ ਗਈ।
ਹੂੰ ਹੂੰ
ਹਾਲਾਤ ਇਹ ਬਣ ਗਏ ਕਿ ਇਹ ਹੋ ਗਿਆ ਕਿ ਹੁਣ ਇਹਦਾ ਬਚਣਾ ਮੁਸ਼ਕਲ ਹੈ।
ਜੀ।
ਮੈਂ ਬੇਬਸ, ਪੈਸਾ ਧੇਲਾ ਹੈ ਕੋਈ ਨਾ। ਮੇਰਾ ਇੱਕ ਮਿੱਤਰ ਬਾਅਦ ਦੇ ਵਿੱਚੋਂ ਐਮ ਐਲ ਏ ਬਣ ਗਿਆ ਸੀ, ਮੂਵਮੈਂਟ 'ਚ ਮੇਰੇ ਨਾਲ ਰਿਹਾ ਸੀ। ਉਹ ਆਇਆ, ਉਹਨੇ ਦੇਖਿਆ ਸਥਿਤੀ, ਕਿਤੇ ਮੇਰੇ ਘਰ ਗਿਆ ਪਿੰਡ, ਮੈਂ ਬਠਿੰਡੇ ਆਇਆ ਵਾ।
ਜੀ।
ਬੰਦੇ ਨੇ ਸਥਿਤੀ ਦੇਖੀ, ਦੇਖਣ ਤੋਂ ਬਾਅਦ ਉਹਦੇ ਕੋਲੇ ਜੋ ਕੁਝ ਸੀ ਉਹਨੇ ਮੈਨੂੰ ਲੱਭਿਆ, ਕਹਿੰਦਾ ਵੀ ਆਹ ਚੱਕ, ਮੇਰੇ ਕੋਲ ਇੱਕ ਤਾਂ ਵੀਹ ਲੀਟਰ ਦੀ ਤੇ ਪੈਟਰੋਲ ਦੀ ਕੈਨੀ ਪਈ ਹੈ, ਆਪਦੀ ਗੱਡੀ 'ਚ ਲਈ ਫਿਰਦਾ ਸੀ।
ਹੂੰ ਹੂੰ ਜੀ।
ਉਹਨਾਂ ਦਿਨਾਂ 'ਚ ਰੱਖਣਾ ਪੈਂਦਾ ਸੀ ਬੰਦਿਆਂ ਨੂੰ ਕਿ ਪਤਾ ਨਹੀਂ ਕਿੱਥੇ ਲੋੜ ਪੈ ਜੇ, ਕਿੱਧਰ ਦੀ ਕਿਵੇਂ ਨਿਕਲਣਾ ਪੈ ਜੇ, ਪੰਪ ਪੰਪ ਘੱਟ ਹੁੰਦੇ ਸੀ ਅੱਸੀ ਉਨਾਨਵੇਂ ਨੱਬੇ 'ਚ।
ਹੂੰ ਹੂੰ ਜੀ।
ਆਹ ਚੱਕ ਤੇਲ, ਤੇ ਮੈਨੂੰ ਦਸ ਹਜ਼ਾਰ ਫੜਾਇਆ ਉਹਨੇ ਰੁਪਈਆ।
ਹੂੰ ਹੂੰ
ਕਹਿੰਦਾ ਵੀ ਤੂੰ ਵੀ ਜੇਟੇ ਨੂੰ ਪਟਿਆਲੇ ਲੈ ਜਾ। ਪਟਿਆਲੇ ਤੁਹਾਨੂੰ ਪਤਾ ਰਜਿੰਦਰਾ ਹਸਪੀਟਲ ਦੇ ਵਿੱਚ ਬੜਾ ਵੱਡਾ ਸਕਿਨ ਡਿਪਾਰਟਮੈਂਟ ਹੈ।
ਜੀ ਹੈਗਾ।
ਮੈਂ ਜੀ ਉੱਥੇ ਲੈ ਗਿਆ, ਉੱਥੇ ਡਾਕਟਰ ਰਾਧਾ ਮਿੱਤਲ ਹੁੰਦੀ ਸੀ ਇੰਚਾਰਜ।
ਹੂੰ ਹੂੰ
ਉਹਨੇ ਦੇਖਿਆ, ਦੇਖਣ ਤੋਂ ਬਾਅਦ ਉਹਨੇ ਇੱਕ ਟੈਸਟ ਲਿਖਿਆ, ਕਹਿੰਦੀ ਜੀ ਆਹ ਟੈਸਟ ਕਰੋ ਤੇ ਆਹ ਲਿਆਓ ਤੁਸੀਂ ਗੋਲੀਆਂ।
ਜੀ ਹੂੰ ਹੂੰ
ਦਾਨੇਵਾਲੀਆ ਸਾਹਿਬ ਜਿਹੜੀ ਗੋਲੀ ਦਿੱਤੀ ਉਹਨੇ, ਉਸ ਗੋਲੀ ਦੀ ਕੀਮਤ ਸੀ ਉਸ ਵੇਲੇ ਤਰਾਨਵੇਂ ਰੁਪਏ, ਤੇ ਦਿਨ ਵਿੱਚ ਦੀ ਤਿੰਨ ਗੋਲੀਆਂ ਦੇਣੀਆਂ ਪੈਂਦੀਆਂ ਸੀ, ਲਗਭਗ ਤਿੰਨ ਸੌ ਦੀਆਂ ਹੋ ਗਈਆਂ।
ਜੀ। ਹੂੰ ਹੂੰ
ਤੇ ਉਹਨੇ ਕਹਿਤਾ ਵੀ ਹਫ਼ਤੇ ਕੁ ਦੀ ਦਵਾਈ ਇਹ ਲੈ ਆਓ, ਤੇ ਇੱਕ ਉਹ ਜਿਹੜਾ ਟੈਸਟ ਸੀ ਉਹਨੂੰ ਕਲਚਰ ਟੈਸਟ ਕਹਿੰਦੇ।
ਅੱਛਾ ਜੀ, ਹਾਂਜੀ।
ਉਹ ਕਲਚਰ ਟੈਸਟ ਕਰਾਉਣ ਵਾਸਤੇ ਤੋਂ ਮੈਂ ਬਾਹਰ ਗਿਆ ਤੇ ਉਹ ਕਹਿੰਦੇ ਜੀ ਪੱਚੀ ਸੌ ਰੁਪਈਆ।
ਹੂੰ
ਪੱਚੀ ਸੌ ਹੋ ਗਿਆ ਤੇ ਮੈਂ ਦੇਖਿਆ, ਮੈਂ ਕਿਹਾ ਵੀ ਗੱਲ ਤਾਂ ਗਈ।
ਹੂੰ ਹੂੰ
ਮੇਰੇ ਨਾਲ ਇੱਕ ਮੇਰਾ ਮਿੱਤਰ ਹੋਰ ਸੀ, ਉਹ ਦੁਨੀਆ 'ਚ ਹੁਣ ਇਸ ਨਹੀਂ ਰਿਹਾ।
ਜੀ।
ਉਹ ਮੈਨੂੰ ਕਹਿੰਦਾ ਭਗਤਾ ਐਂ ਚੱਲੂ ਕਿਵੇਂ, ਇਹ ਤਾਂ ਇੱਕ ਦਿਨ ਦੇ ਵਿੱਚ ਹੀ ਜਿਹੜਾ ਆਪਣੇ ਕੋਲੇ ਦਸ ਹਜ਼ਾਰ ਸੀ ਇਹ ਤਾਂ ਜਾਂਦਾ ਹੈ, ਹੁਣ ਕੀ ਕਰੀਏ?
ਹੂੰ ਹੂੰ
ਮੈਂ ਕਿਹਾ ਯਾਰ ਕੀ ਕਰੀਏ ਸੋਚੀਏ। ਕਹਿੰਦਾ ਕੋਈ ਯਾਰ ਮਿੱਤਰ ਦੇਖ ਜਿਹੜਾ ਆਪਣੀ ਮਦਦ ਕਰ ਸਕੇ। ਮੈਂ ਕਿਹਾ ਯਾਰ ਕਿਹੋ ਜਿਹਾ ਯਾਰ ਮਿੱਤਰ? ਕਹਿੰਦਾ ਵੀ ਪੈਸਿਆਂ 'ਚ ਨਹੀਂ ਆਪਣਾ ਯਾਰ ਮਿੱਤਰ ਜਿਹੜਾ ਇਲਾਜ 'ਚ ਮਦਦ ਕਰ ਸਕੇ।
ਜੀ।
ਮੈਂ ਦੇਖੀ ਗਿਆ ਜੀ, ਦੇਖੀ ਗਿਆ, ਮੇਰੇ ਧਿਆਨ 'ਚ ਇੱਕ ਗੱਲ ਆ ਗਈ।
ਹੂੰ ਹੂੰ
ਉਹਨਾਂ ਦਿਨਾਂ 'ਚ ਸਰਦਾਰ ਆਰ ਐਸ ਗਿੱਲ, ਇਹ ਡੀ I ਜੀ ਹੁੰਦੇ ਪਟਿਆਲਾ ਰੇਂਜ ਦੇ ਡੀ I ਜੀ ਜਾਂ ਹਾਂ ਡੀ I ਜੀ।
ਅੱਛਾ ਜੀ, ਹੂੰ ਹੂੰ ਜੀ
ਮੈਂ ਕਿਹਾ ਯਾਰ ਉਹ ਹੈਗੇ, ਕਹਿੰਦੇ ਵੀ ਉਹਨਾਂ ਕੋਲ ਜਾਣਾ ਚਾਹੀਦਾ। ਮੈਂ ਜੀ ਉਦੋਂ ਪੀ ਸੀ ਓ ਹੁੰਦੇ ਸੀ, ਪੀ ਸੀ ਓ ਤੋਂ ਨੰਬਰ ਦੇਖਿਆ, ਨੰਬਰ ਦੇਖ ਕੇ ਮੈਂ ਦਫ਼ਤਰ ਫੋਨ ਕੀਤਾ, ਗੱਲ ਕਰਾਤੀ ਮੇਰੀ ਆਪਰੇਟਰ ਨੇ।
ਜੀ।
ਤੇ ਮੈਂ ਕਿਹਾ ਜੀ ਮੈਂ ਮੁਸੀਬਤ ਦੇ ਵਿੱਚ ਹਾਂ ਤੇ ਤੁਹਾਨੂੰ ਮਿਲਣਾ ਚਾਹੁੰਦਾ। ਕਹਿੰਦੇ ਵੀ ਬਾਰਾਂ ਦਰੀ 'ਚ ਮੇਰਾ ਦਫ਼ਤਰ ਆ ਜਾ। ਜਾ ਕੇ ਮੈਂ ਜਦੋਂ ਕਹਿੰਦੇ ਕੀ ਗੱਲ ਹੈ, ਮੈਂ ਕਿਹਾ ਜੀ ਕਹਾਣੀ ਹੈ। ਉਹਨਾਂ ਨੇ ਆਪਣੇ ਰੀਡਰ ਨੂੰ ਬੁਲਾਇਆ, ਰੀਡਰ ਨੂੰ ਕਹਿੰਦੇ ਵੀ ਸਕਿਨ ਡਿਪਾਰਟਮੈਂਟ ਦਾ ਹੈੱਡ ਕੌਣ ਆ ਪਤਾ ਕਰ।
ਜੀ। ਹੂੰ ਹੂੰ
ਪੰਜਾਂ ਮਿੰਟਾਂ ਬਾਅਦ ਦੱਸਤਾ ਉਹਨੇ ਰੀਡਰ ਨੇ, ਕਹਿੰਦੇ ਡਾਕਟਰ ਰਾਧਾ ਮਿੱਤਲ ਹੈ, ਆਰਥੋ ਦੇ ਡਾਕਟਰ ਹੈ ਕੋਈ, ਉਹਨਾਂ ਦੀ ਵਾਈਫ ਹੈ।
ਜੀ।
ਉਹ ਕਹਿੰਦਾ ਵੀ ਇੱਦਾਂ ਕਰ, ਡਾਕਟਰ ਸਾਹਿਬ ਨੂੰ ਫੋਨ ਕਰੋ ਉਹਨਾਂ ਦਾ ਨੰਬਰ ਲੈ ਕੇ, ਉਹਨਾਂ ਨੂੰ ਕਹੋ ਕਿ ਮੈਂ ਉਹਨਾਂ ਦੇ ਘਰੇ ਆਉਣਾ ਸ਼ਾਮ ਨੂੰ ਸਵਾ।
ਜੀ।
ਕਹਿੰਦੇ ਜੀ ਕਰ ਦਿੰਦੇ ਹਾਂ, ਅਤੇ ਉਹਨਾਂ ਤੋਂ ਟਾਈਮ ਲੈ ਲਓ। ਕਹਿੰਦਾ ਸਵਾ ਕੁ ਪੰਜ ਵਜੇ ਦਾ, ਜੇ ਉਹ ਦਿੰਦੇ ਆਪਾਂ ਜਾਵਾਂਗੇ।
ਜੀ।
ਉਹਨੇ ਗੱਲ ਕੀਤੀ। ਮੈਂ ਕਿਹਾ ਗਿੱਲ ਸਾਹਿਬ ਕਾਹਦੀ ਖਾਤਰ? ਕਹਿੰਦੇ ਵੀ ਆਪਾਂ ਜਾਣਾ। ਮੈਂ ਕਿਹਾ ਜੀ ਤੁਸੀਂ ਐਡੇ ਵੱਡੇ ਅਫਸਰ ਹੋ, ਟੈਲੀਫੋਨ 'ਤੇ ਕਹਿ ਦਿਓ।
ਹੂੰ ਹੂੰ
ਮੈਨੂੰ ਹੁਣ ਉਸ ਉਹ ਸ਼ਰੀਫ ਆਦਮੀ ਦੀ ਸ਼ਰਾਫਤ, ਇੱਕ ਪੁਲਿਸ ਅਫਸਰ ਦੀ ਜਿਹੜੀ ਉਹਦੀ ਇਨਸਾਨੀਅਤ ਹੈ, ਮੈਨੂੰ ਕਹਿੰਦਾ ਵੀ ਕਾਮਰੇਡ ਸਾਹਿਬ ਉਹ ਡਾਕਟਰਾਂ ਨੂੰ ਆਪਣੇ ਤੱਕ ਕੋਈ ਗਰਜ ਨਹੀਂ, ਕੰਮ ਸਾਨੂੰ ਹੈ।
ਜੀ। ਹੂੰ ਜੀ ਬਿਲਕੁਲ।
ਮੈਂ ਕਿਹਾ ਜੀ ਠੀਕ ਹੈ। ਮੈਂ ਕਹਿੰਦਾ ਇੱਕ ਪੁਲਿਸ ਅਫਸਰ ਹਾਂ, ਇਸ ਵੇਲੇ ਪੁਲਿਸ ਦਾ Punjab ਦੇ ਵਿੱਚ ਲੋਕਾਂ 'ਚ ਨਕਸ਼ਾ ਕੀ ਬਣਿਆ ਹੋਇਆ? ਅਗਰ ਕੋਈ ਮੈਂ ਹੁਕਮ ਕਰਦਾ ਇਹ ਹੋਊਗਾ ਕਿ ਹੰਕਾਰੀ ਪੁਲਸੀਏ ਦਾ ਇੱਕ ਆਰਡਰ, ਆਰਡਰ ਨੂੰ ਲੋਕ ਕਹਿੰਦਾ ਡਿਸਲਾਈਕ ਕਰਦੇ ਹੈ।
ਜੀ ਹੂੰ ਹੂੰ ਜੀ।
ਆਪਾਂ ਰਿਕੁਐਸਟ ਕਰਨੀ ਹੈ, ਰਿਕੁਐਸਟ ਤਾਂ ਕਿਸੇ ਦੇ ਘਰ ਜਾ ਕੇ ਹੀ ਹੁੰਦੀ ਹੈ ਨਾ।
ਹੂੰ ਹੂੰ
ਮੈਂ ਕਿਹਾ ਜੀ ਦੇਖ ਲਓ, ਚਲੋ ਜੀ। ਮੈਂ ਉਹਨਾਂ ਦੀ ਗੱਡੀ 'ਚ ਬੈਠ ਗਿਆ, ਚਲੇ ਗਏ। ਦੋਨੇ ਡਾਕਟਰ ਮੀਆਂ ਬੀਬੀ ਖੜ੍ਹੇ ਅੱਗੇ, ਜਾ ਕੇ ਦੁਆ ਸਲਾਮ ਹੋਈ।
ਜੀ।
ਮੈਡਮ ਨੇ ਮੈਨੂੰ ਵੇਖ ਕੇ ਪਛਾਣ ਲਿਆ ਵੀ ਬੰਦਾ ਤਾਂ ਇਹ ਉਹੀ ਹੈ।
ਹੂੰ ਹੂੰ
ਕਹਿੰਦੀ ਇਹ ਇਹਨਾਂ ਦੇ ਪੇਸ਼ੈਂਟ। ਉਹ ਕਹਿੰਦਾ ਹਾਂ ਮੈਂ ਇਹਨਾਂ ਦੀ ਖਾਤਰ ਹੀ ਆਇਆ, ਇਹ ਮੇਰਾ ਮਿੱਤਰ ਹੈ, ਬੰਦਾ ਗਰੀਬ ਬਹੁਤ ਹੈ ਅਤੇ ਅਮੀਰ ਇੰਨਾ ਕਹਿ ਕੇ ਮੈਨੂੰ ਆਪ ਤੁਹਾਡੇ ਘਰ ਆਉਣਾ ਪਿਆ।
ਜੀ। ਹੂੰ ਹੂੰ ਜੀ।
ਇਸ ਵਕਤ ਤੋਂ ਤੁਸੀਂ ਜੇ ਮਦਦ ਕਰੋ ਤਾਂ ਮੈਂ ਤੁਹਾਡਾ ਸ਼ੁਕਰਗੁਜ਼ਾਰ ਹੋਊਂਗਾ। ਬੀਬੀ ਮੈਨੂੰ ਪੁੱਛਦੀ ਹੈ, ਕਹਿੰਦੀ ਤੁਸੀਂ ਕਲਚਰਲ ਟੈਸਟ ਕਰਾ ਲਿਆ? ਮੈਂ ਕਿਹਾ ਜੀ ਕਰਾ ਲਿਆ। ਕਹਿੰਦੀ ਕਾਹਨੂੰ ਕਰਾਉਣਾ ਸੀ, ਉਹ ਆਪਾਂ ਫਿਰ ਅੰਦਰੋਂ ਹੀ ਕਰਾ ਲੈਂਦੇ ਮੈਡੀਕਲ ਕਾਲਜ ਚੋਂ, ਅੱਜ ਤੋਂ ਬਾਅਦ ਕੋਈ ਟੈਸਟ ਨਹੀਂ ਕਰਾਉਣਾ, ਤੁਹਾਡੇ ਸਾਰੇ ਟੈਸਟ ਅੰਦਰੋਂ ਹੋਣਗੇ।
ਹੂੰ ਜੀ।
ਮੈਂ ਕਿਹਾ ਜੀ ਧੰਨਵਾਦ। ਅਤੇ ਤਰਾਨਵੇਂ ਰੁਪਈਏ ਵਾਲੀ ਜਿਹੜੀ ਇੱਕ ਗੋਲੀ ਆਉਂਦੀ ਸੀ ਜੀ, ਅੰਦਰੋਂ ਬੀਬੀ ਗਈ ਅਤੇ ਕਈ ਡੱਬੇ ਚੱਕ ਲਈ।
ਹੂੰ ਹੂੰ ਜੀ।
ਕਹਿੰਦੀ ਆ ਸੈਂਪਲਾਂ ਵਾਲੇ ਸਾਡੇ ਕੋਲੇ ਹੁੰਦੇ ਆ, ਹੁਣ ਤੁਸੀਂ ਆਹ ਦੇ ਦਿਓ।
ਜੀ।
ਉੱਥੋਂ ਫਿਰ ਮੈਂ ਜ਼ਿੰਦਗੀ 'ਚ ਨਤੀਜਾ ਕੱਢਿਆ ਕਿ ਜਦੋਂ ਕਿਸੇ ਦੇ ਘਰੇ ਜਾ ਕੇ ਤੁਸੀਂ ਜਦੋਂ ਘਰੇ ਜਾਂਦੇ ਹੋ ਤਾਂ ਮਤਲਬ ਤੁਸੀਂ ਨੀਵੇਂ ਹੋ ਗਏ, ਫਿਰ ਤੁਹਾਡਾ ਚੰਗਾ ਲਿਆ ਜਾਂਦਾ।
ਜੀ ਹੂੰ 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 ਲੈ ਹਾਂਜੀ।
ਔਰ ਮੈਨੂੰ ਜਦੋਂ ਸਵੇਰੇ ਮੈਂ ਖਬਰ ਪੜ੍ਹੀ ਤੇ ਉਸ ਖਬਰ ਦੇ ਨਾਲ ਮੇਰੇ ਦਿਮਾਗ ਦੇ ਵਿੱਚ ਇਹ ਕਿਸ ਇੱਕ ਟਾਈਮ ਦੇ ਉੱਤੇ ਤਾਂ ਮਿਸਟਰ ਆਰ ਐਸ ਗਿੱਲ ਦਾ ਚਿਹਰਾ ਆ ਜਾਇਆ ਕਰੇ, ਜਿਹਨੇ ਮੈਨੂੰ ਐਡਾ ਵੱਡਾ ਸਬਕ ਦਿੱਤਾ, ਤੇ ਦੂਜੇ ਪਾਸੇ sukhdev singh bhaur ਦਾ ਕਿ ਚਾਹੇ ਠੀਕ ਆ ਭਾਈਚਾਰੇ ਨੇ ਮਾਫ ਕੀਤਾ ਨਹੀਂ ਕੀਤਾ, ਇਹ ਉਹਨਾਂ ਦੀ ਗੱਲ ਹੈ, ਰਵਿਦਾਸ ਭਾਈਚਾਰੇ ਨੇ, ਪਰ ਜਿਵੇਂ ਉਹ ਗਿਆ ਉਹਨੇ ਜਾ ਕੇ ਮਤਲਬ ਜਿਹੜਾ ਆਪਣਾ ਨੀਵਾਂ ਹੋ ਕੇ ਉਹਨਾਂ ਦੇ ਘਰ ਦੇ ਵਿੱਚ ਗਿਆ।
ਹੂੰ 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 ਹੂੰ
ਔਰ ਮੇਰਾ ਖਿਆਲ ਹੈ ਵੀ ਇਹਦਾ ਪੋਜ਼ੀਟਿਵ ਅਸਰ ਹੀ ਜਾਊਗਾ ਸੁਸਾਇਟੀ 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 'ਤੇ।
ਆਉਣਾ ਚਾਹੀਦਾ ਸੁਸਾਇਟੀ ਨੂੰ। ਵੈਸੇ ਵੀ ਢਿੱਲੋਂ ਸਾਹਿਬ ਗੱਲ ਪਤਾ ਕੀ ਹੈ, ਮੈਂ ਕਹਿੰਦਾ ਕਿ ਹਮੇਸ਼ਾ ਹੀ ਸਾਡਾ ਜਿਹੜਾ ਸਾਡੇ ਪਤਾ ਨਹੀਂ ਕਿੰਨੀਆਂ ਪਰਿਸਥਿਤੀਆਂ 'ਚ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਤੋਂ ਆਪਣੀ ਦੂਰੀ ਬਣਾਈ ਹੈ, ਪਰ ਫਿਰ ਵੀ ਮੈਂ ਕਹਿੰਦਾ ਕਿ ਭਾਈਚਾਰਾ ਅੱਜ ਵੀ ਜਿਹੜਾ ਹੈਗਾ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੁੰਦਾ। ਗੁਰੂ ਗ੍ਰੰਥ ਸਾਹਿਬ ਬੜੇ ਸਾਂਝੇ ਨੇ। ਤੁਹਾਨੂੰ ਦੱਸਦਾ ਕਿ ਮੈਂ ਪਰਸੋਂ ਦੀ ਗੱਲ ਹੈ ਢਿੱਲੋਂ ਸਾਹਿਬ, ਸ਼ਰਮਾ ਪਰਿਵਾਰ ਹੈ ਸਾਡੇ ਨਾਲ ਹੀ ਇੱਥੇ ਗੁਆਂਢ ਮੱਥੇ, ਉਹਨਾਂ ਨੇ ਅਖੰਡ ਪਾਠ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਕਰਾਇਆ।
ਜੀ। ਹੂੰ ਹੂੰ
ਐਂਡ ਸਭ ਤੋਂ ਖੁਸ਼ੀ ਵਾਲੀ ਗੱਲ ਕੀ ਹੋਈ ਕਿ ਲੰਗਰ ਆਪਾਂ ਤਾਂ ਹਜੇ ਮੇਜ਼ ਕੁਰਸੀਆਂ ਲਾ ਦਿੰਦੇ ਹਾਂ, ਉਹਨਾਂ ਨੇ ਸਾਰੀ ਸੰਗਤ ਮੀਂਹ ਪੈਂਦੇ 'ਚ ਹੇਠਾਂ ਬੈਠ ਕੇ ਲੰਗਰ ਜਿਹੜਾ ਸਾਰਿਆਂ ਨੇ ਛਕਿਆ।
ਜੀ ਹਾਂ।
ਸੋ ਉੱਥੋਂ ਇਹ ਗੱਲ ਹੈ ਕਿ ਪਰਿਵਾਰ ਦੇ ਵਿੱਚ ਖੁਸ਼ੀ ਜਦੋਂ ਕਿਸੇ ਦੇ ਵੀ ਘਰੇ ਹੁੰਦੀ ਹੈ, ਭਾਵੇਂ ਉਹ ਕੋਈ ਵੀ ਹੈ Punjab ਦੇ ਵਿੱਚ, ਕਿਸੇ ਵੀ ਜਾਤ ਨਾਲ ਹੈ, ਕਿਸੇ ਵੀ ਧਰਮ ਨਾਲ ਸੰਬੰਧਿਤ, ਉਹਦੀ ਹਮੇਸ਼ਾ ਹੀ ਇਹ ਚਾਹਨਾ ਹੁੰਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਆ ਨਾ ਆਪਣੇ ਘਰੇ ਜ਼ਰੂਰ ਲਿਆਂਦੇ ਜਾਣ, ਉਹਨਾਂ ਦੇ ਜਿਹੜਾ ਬੀੜ ਹੈ ਉਹਨਾਂ ਨੂੰ ਜ਼ਰੂਰ ਲਿਆਂਦਾ ਜਾਵੇ। ਸੋ ਚੰਗੀ ਗੱਲ ਹੈ ਜੇਕਰ ਆਪਣੇ ਕੋਈ ਕਸ਼ੀਦਗੀ ਘਟਦੀ ਹੈ ਕਿਸੇ ਤਰ੍ਹਾਂ ਨਾਲ ਵੀ, ਕਿਸੇ ਵੀ ਸਮਾਜ ਦੇ ਵਿੱਚ, ਦੋ ਕੌਮਾਂ ਦੇ ਵਿੱਚ, ਜਾਂ ਕਿ ਆਪਾਂ ਹੁਣ ਜੇ ਪਾਕਿਸਤਾਨ ਵੀ ਸਾਡੇ ਗੁਆਂਢ ਬੈਠਾ ਸੀ ਤਾਂ ਇਹ ਵੀ ਕਹਿੰਦੇ ਹਾਂ ਕਿ ਇਹਦੇ ਨਾਲ ਵੀ ਸਾਡੀ ਕਸ਼ੀਦਗੀ ਘਟਣੀ ਚਾਹੀਦੀ ਹੈ, ਪਰ ਮਾਫਕ ਨਹੀਂ ਆ ਰਹੀ ਕਈ ਬੰਦਿਆਂ ਨੂੰ। ਪਰ ਹੈਰਾਨੀ ਦੀ ਗੱਲ ਹੈ ਕਿ ਜੇ ਕੋਈ ਗਾਂਹ ਦੋ ਕਦਮ ਪੱਟਦਾ ਤਾਂ ਆਪਾਂ ਹੁਣ ਜਿਵੇਂ ਗੱਲ ਕਰਕੇ ਹਟੇ ਹਾਂ, ਉਹ ਇੱਧਰ ਲੱਗ ਜਾਂਦੇ ਨੇ। ਜੀ।